ਸਰ, ਅੱਜ ਤੁਸੀਂ ਸਕੂਲ ਆਏ, ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਪਿੰਡ ਢਕਾਨਸੂ ਮਾਜਰਾ ਸਮੂਹ ਪੰਚਾਇਤ ਦਾ, ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਅੱਜ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੀ ਪੂਰੀ ਟੀਮ ਅਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੈਨੂੰ ਇੱਥੇ ਸੱਦਿਆ। ਤੇ ਅੱਜ ਦਾ ਜਿਹੜਾ ਇੱਥੇ ਆਉਣ ਦਾ ਮੁੱਖ ਮਕਸਦ ਹੈ, ਸਾਡੀ ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਦੇ ਪਿਤਾ ਜੋ ਨਾਲ ਖੜੇ ਨੇ ਡਾਕਟਰ ਸਾਧੂ ਸਿੰਘ ਜੀ, ਉਹਨਾਂ ਨੇ ਆਪਣੇ ਬਜ਼ੁਰਗ, ਆਪਣੇ ਪਿਤਾ ਸਰਦਾਰ ਪ੍ਰਭੂ ਸਿੰਘ ਜੀ ਅਤੇ ਮਾਤਾ ਤੇਜ ਕੌਰ ਦੀ ਯਾਦ ਵਿੱਚ ਇਹ ਜਿਹੜੀ ਸਕੂਲ ਦੀ ਇਮਾਰਤ ਬਣਾ ਕੇ ਦਿੱਤੀ ਹੈ, ਜਿਸ ਦੀ ਤਕਰੀਬਨ 7 ਲੱਖ ਰੁਪਏ ਲਾਗਤ ਆਈ ਹੈ। ਅੱਜ ਇਹ ਜਿਹੜੇ ਕਮਰੇ ਨੇ, ਇਹ ਸਰਕਾਰੀ ਐਲੀਮੈਂਟਰੀ ਸਕੂਲ ਢਕਾਨਸੂ ਮਾਜਰਾ ਨੂੰ ਸਮਰਪਿਤ ਕੀਤੇ ਨੇ, ਤਾਂ ਕਿ ਇੱਥੇ ਜਿਹੜਾ ਦੇਸ਼ ਦਾ ਭਵਿੱਖ ਸਾਡੇ ਬੱਚੇ ਹੈ ਛੋਟੇ ਛੋਟੇ, ਇਹ ਇੱਥੇ ਪੜ੍ਹ ਸਕਣ। ਸਰਕਾਰਾਂ ਵੀ ਆਪਣੇ ਲੈਵਲ ਤੇ ਕੋਸ਼ਿਸ਼ ਕਰਦੀਆਂ ਨੇ, ਪਰ ਜਦੋਂ ਤੱਕ ਸਮਾਜ ਦੇ ਜਿਹੜੇ ਲੋਕ ਹੈ, ਡਾਕਟਰ ਸਾਧੂ ਸਿੰਘ ਜੀ ਵਰਗੇ, ਸਰਦਾਰ ਰਣਜੀਤ ਸਿੰਘ ਜੀ ਵਰਗੇ, ਇਹ ਅੱਗੇ ਨਹੀਂ ਆਉਂਦੇ, ਜਦ ਤੱਕ ਸਮਾਜ ਤਰੱਕੀ ਨਹੀਂ ਕਰ ਸਕਦਾ। ਕਿਉਂਕਿ ਤਰੱਕੀ ਇਕੱਲੀ ਸਰਕਾਰਾਂ ਨਾਲ ਨਹੀਂ ਹੁੰਦੀਆਂ, ਸਮਾਜ ਦੇ ਹਰ ਇੱਕ ਵਰਗ ਨੂੰ, ਜਿਹੜਾ ਆਪਣਾ ਸਮਾਜ ਹੈ, ਸਮਾਜ ਦੇ ਪਛੜੇ ਹੋਏ ਲੋਕ ਆ, ਉਹਨਾਂ ਦੀ ਭਲਾਈ ਲਈ ਆਪਾਂ ਸਾਰਿਆਂ ਨੂੰ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਲੋਕਾਂ ਦੇ ਭਲੇ 'ਚ ਖਰਚ ਕਰਨਾ ਚਾਹੀਦਾ, ਤਾਂ ਕਿ ਜਿਹੜੇ ਇਹ ਛੋਟੇ ਛੋਟੇ ਬੱਚੇ ਨੇ, ਕੱਲ੍ਹ ਨੂੰ ਇਹ ਪੜ੍ਹ ਕੇ ਅਫਸਰ, ਇੰਜੀਨੀਅਰ, ਡਾਕਟਰ ਬਣਨਗੇ, ਦੇਸ਼ ਦੇ ਭਵਿੱਖ 'ਚ ਯੋਗਦਾਨ ਪਾਉਣਗੇ, ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਸਹਾਈ ਹੋਣਗੇ। ਇਹਨਾਂ ਦਾ ਮੈਂ ਅੱਜ ਬਹੁਤ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ। ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ, ਆਲ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ, ਧੰਨਵਾਦ ਕਰਦਾ ਕਿ ਅੱਜ ਇਹਨਾਂ ਨੇ ਜਿਹੜਾ ਇਹ ਨੇਕ ਕਾਰਜ ਹੈ, ਇਹ 'ਚ ਹਿੱਸਾ ਪਾਇਆ।
ਸਰ, ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ, ਜਿੱਦਾਂ ਬਈ ਸਕੂਲ ਦੇ ਬੱਚਿਆਂ ਵਾਸਤੇ, ਪੜ੍ਹਾਈ ਵਾਸਤੇ ਕੋਈ ਸੇਵਾ ਵਾਸਤੇ?
ਹਾਂ, ਮੈਂ ਤਾਂ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਹੀ ਲਾ ਲਓ, ਸਭ ਨੂੰ ਇਹੀ ਕਹਿਣਾ ਕਿ ਹਰ ਇੱਕ ਬੰਦੇ ਨੇ ਆਪਣੀ ਯਥਾ ਸ਼ਕਤੀ ਅਨੁਸਾਰ, ਜ਼ਰੂਰੀ ਨਹੀਂ ਕਿ ਸਭ ਨੇ, ਕਿਸੇ ਨੇ ਕੋਈ ਕਰੋੜ ਰੁਪਏ ਹੀ ਖਰਚ ਕਰ ਸਕਦਾ, ਕੋਈ 10 ਲੱਖ ਹੀ ਖਰਚ ਸਕਦਾ, ਭਾਵੇਂ ਕੋਈ ਬੰਦਾ 10 ਰੁਪਏ ਦਸਵੰਧ ਕੱਢੇ, ਉਹਨੂੰ ਆਪਣਾ 10 ਰੁਪਏ ਦਸਵੰਧ ਕੱਢ ਕੇ ਜਿਹੜਾ ਸਮਾਜ ਦਾ ਕਾਰਜ ਹੈ ਆਪਣਾ, ਸਭ ਤੋਂ ਪਹਿਲਾਂ ਤਾਂ ਸਕੂਲਾਂ ਦਾ ਕਾਰਜ, ਗਰੀਬ ਲੋਕਾਂ ਦੀ ਭਲਾਈ, ਧਾਰਮਿਕ ਦਾ ਭਾਵੇਂ ਬਾਅਦ ਚੋਂ ਕਰੇ, ਪਰ ਪਹਿਲਾਂ ਬੱਚਿਆਂ ਦਾ, ਜਿੱਥੇ ਹਰ ਇੱਕ ਵਰਗ ਦੇ ਬੱਚਿਆਂ ਨੇ ਪੜ੍ਹਨਾ ਹੈ, ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ, ਤੇ ਜਿਹਨਾਂ ਨੇ ਅੱਗੇ ਦੇਸ਼ ਨੂੰ ਅੱਗੇ ਲਿਜਾਣਾ ਹੈ, ਤੇ ਪਹਿਲਾਂ ਇੱਥੇ ਆਪਾਂ ਨੂੰ ਇੱਥੇ ਹੀ ਆਪਣੇ ਬੱਚਿਆਂ ਦਾ ਭਵਿੱਖ ਸੰਵਾਰਨਾ ਹੈ। ਆਪਾਂ ਨੂੰ ਨੇਕ ਕਾਰਜ ਹਿੱਸਾ ਪਾਉਣਾ ਚਾਹੀਦਾ, ਆਪਣੀ ਯਥਾ ਸ਼ਕਤੀ ਅਨੁਸਾਰ ਸਭ ਨੂੰ ਹਿੱਸਾ ਪਾਉਣਾ ਚਾਹੀਦਾ।
ਸਰ, ਕੀ ਕਹਿਣਾ ਚਾਹੁੰਦੇ ਸਕੂਲ ਬਾਰੇ ਅੱਜ?
ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸਿੰਘ, SMC chairman, ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਢਕਾਨਸੂ ਮਾਜਰਾ। ਅਸੀਂ, ਸਾਡੇ ਪਰਿਵਾਰ ਨੇ, ਡਾਕਟਰ ਸਾਧੂ ਸਿੰਘ ਮੇਰੇ ਪਿਤਾ ਜੀ ਤੇ ਸਾਡੇ ਸਾਰੇ ਪਰਿਵਾਰ ਨੇ ਰਲ ਮਿਲ ਕੇ ਇਹ ਏਸੀ ਹਾਲ ਕਮਰਾ ਜਿਹੜਾ ਸਰਕਾਰੀ ਸਕੂਲ ਨੂੰ ਸਮਰਪਿਤ ਕੀਤਾ ਅੱਜ। ਇਹ ਮੇਰੇ ਪਿਤਾ ਡਾਕਟਰ ਸਾਧੂ ਸਿੰਘ ਦੀ ਦਿਲੀ ਇੱਛਾ ਸੀਗੀ ਕਿ ਇਹਨਾਂ ਦੇ ਪਿਤਾ ਜੀ, ਮੇਰੇ ਦਾਦਾ ਜੀ ਸਰਦਾਰ ਪ੍ਰਭੂ ਸਿੰਘ ਤੇ ਮਾਤਾ ਤੇਜ ਕੌਰ ਜੀ, ਉਹਨਾਂ ਦੀ ਯਾਦ ਵਿੱਚ ਸੋ ਇਹ ਕਮਰਾ ਅਸੀਂ ਅੱਜ ਸਰਕਾਰੀ ਸਕੂਲ ਨੂੰ ਸਮਰਪਿਤ ਕਰ ਰਹੇ ਹਾਂ। ਸੋ ਇਸ ਸਰਕਾਰੀ ਸਕੂਲ ਵਿੱਚ ਇਹ ਆਸ-ਪਾਸ ਦੇ ਇਲਾਕੇ ਦੇ ਸਰਕਾਰੀ ਸਕੂਲਾਂ ਵਿੱਚ ਇਹ ਪਹਿਲਾ air conditioned hot and cold HVAC ਜਿਹਨੂੰ ਕਹਿੰਦੇ ਆ, ਇਹ ਕਮਰਾ ਅਸੀਂ ਅੱਜ ਸਰਕਾਰੀ ਸਕੂਲ ਨੂੰ ਸਮਰਪਿਤ ਕੀਤਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਇੱਕ ਨੇਕ ਕਾਰਜ ਦੇ ਵਿੱਚ ਸਾਡੇ ਪੇਰੈਂਟਸ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਦੇ ਪਿਤਾ ਜੀ ਸਰਦਾਰ ਡਾਕਟਰ ਸਾਧੂ ਸਿੰਘ ਜੀ, ਆਪਣੇ ਪਿਤਾ ਸਰਦਾਰ ਪ੍ਰਭੂ ਸਿੰਘ ਜੀ ਦੀ ਯਾਦ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਇਹ ਕਮਰਾ ਤਕਰੀਬਨ 7 ਲੱਖ ਰੁਪਏ ਦੀ ਲਾਗਤ ਦੇ ਨਾਲ ਬਣਾ ਕੇ ਆਪਣੇ ਪਿੰਡ ਦੇ ਬੱਚਿਆਂ ਵਾਸਤੇ ਬਹੁਤ ਸੋਹਣਾ ਕਮਰਾ ਬਣਾਇਆ। ਸਾਰਾ ਮਤਲਬ ਕਿ ਮੈਂ ਕਹਿੰਦਾ ਕਿ ਪ੍ਰਾਈਵੇਟ ਜਿਹੜਾ ਵਧੀਆ ਸਕੂਲ ਹੈ, ਉਹਦੇ ਵਿੱਚ ਵੀ ਇਹੋ ਜਿਹਾ ਕਮਰਾ ਨਹੀਂ ਹੋਣਾ ਜਿਹੜਾ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਢਕਾਨਸੂ ਮਾਜਰਾ ਪਿੰਡ ਨੂੰ ਸਮਰਪਿਤ ਕੀਤਾ ਹੈ। ਇੱਥੇ ਇਹ ਨਹੀਂ ਪਤਾ ਵੀ ਹਰ ਸਾਲ ਬੱਚੇ ਆਈ ਜਾਣੇ ਨੇ, ਪੜ੍ਹੀ ਜਾਣੇ ਨੇ, ਅੱਗੇ ਫਿਰ ਕਾਫੀ ਲੰਬੇ ਸਮੇਂ ਤੱਕ ਬੱਚਿਆਂ ਨੂੰ ਉਰੇ ਸਿੱਖਿਆ ਮਿਲਣੀ ਹੈ। ਜੇ ਸਕੂਲ 'ਚ ਕਮਰੇ ਚੰਗੇ ਹੋਣਗੇ, ਬੈਂਚ ਚੰਗੇ ਹੋਣਗੇ, ਆਪਣਾ ਜਿਹੜਾ ਸਿਸਟਮ ਹੈ ਸਾਰਾ ਸਹੀ ਹੋਏਗਾ, ਤਾਂ ਹੀ ਲੋਕ ਸਰਕਾਰੀ ਸਕੂਲਾਂ ਵਾਲੇ ਪਾਸੇ ਨੂੰ ਚੱਲਣਗੇ। ਤੇ ਸਰਕਾਰਾਂ ਵੀ ਕਰਦੀਆਂ ਨੇ ਆਪਣੇ ਲੈਵਲ ਤੇ, ਪਰ ਕਿਉਂਕਿ ਜਦ ਤੱਕ ਪਿੰਡ ਵਾਸੀ ਜਾਂ ਸਮਾਜ ਸੇਵੀ ਲੋਕ ਅੱਗੇ ਆ ਕੇ ਨਹੀਂ ਕੁਝ ਕਰਦੇ, ਇਕੱਲੀਆਂ ਸਰਕਾਰਾਂ ਵੀ ਕੁਝ ਨਹੀਂ ਕਰ ਸਕਦੀਆਂ। ਸਰਕਾਰਾਂ ਆਪਣੀ ਥਾਂ ਤੇ ਕਰਦੀਆਂ, ਜਿਹੜੇ ਲੋਕ ਆਪਣੇ ਸਮਾਜ ਪ੍ਰਤੀ, ਆਪਣੇ ਪਿੰਡ ਵਿੱਚ ਕੰਮ ਕਰਦੇ ਨੇ, ਤਾਂ ਹੀ ਜਾ ਕੇ ਮਤਲਬ ਕਿ ਲੋਕਾਂ ਦਾ ਭਲਾ ਹੋ ਸਕਦਾ ਹੈ। ਸਾਡੇ ਅੱਜ ਮੈਂ ਦੇਖ ਰਿਹਾ, ਸਾਡੇ ਜੈਮਲ ਸਿੰਘ ਜੀ ਪੁਰਾਣੇ ਵਲੰਟੀਅਰ ਬੈਠੇ ਨੇ 2012-13 ਤੋਂ, ਇਹਨਾਂ ਨੇ ਪਾਰਟੀ ਦੀ ਬਹੁਤ ਸੇਵਾ ਕੀਤੀ ਹੈ। ਮਤਲਬ ਕਿ ਆਪਾਂ ਨੂੰ ਹਰ ਇੱਕ ਬੰਦੇ ਨੂੰ ਜਿੰਨੀ, ਮੈਂ ਇਹ ਨਹੀਂ ਕਹਿੰਦਾ ਵੀ ਕਿਸੇ ਨੇ ਉਹਨਾਂ ਕੋਲੋਂ 7 ਲੱਖ ਹੀ ਲੈਣਾ ਹੈ, ਭਾਵੇਂ ਕੋਈ 7 ਰੁਪਏ ਦੇਵੇ, ਹਰ ਬੰਦੇ ਨੂੰ ਆਪਣੀ ਯਥਾ ਸ਼ਕਤੀ ਅਨੁਸਾਰ ਕੁਛ ਨਾ ਕੁਛ ਦਾਨ ਪੁੰਨ ਗੁਰੂ ਘਰ ਵਾਸਤੇ, ਸਮਾਜ ਵਾਸਤੇ, ਸਕੂਲ ਵਾਸਤੇ, ਮੈਂ ਕਹਿੰਦਾ ਸਕੂਲ ਵਾਸਤੇ ਤਾਂ ਖਾਸ ਕਰਕੇ ਕੱਢਣਾ ਚਾਹੀਦਾ ਹੈ।
ਕਿਉਂਕਿ ਇੱਥੋਂ ਹੀ ਇੱਥੇ ਸਮਾਜ ਦੀ ਸਿਰਜਣਾ ਹੋਣੀ ਹੈ, ਇੱਥੋਂ ਹੀ ਦੇਸ਼ ਦਾ ਵਿਕਾਸ ਹੋਣਾ ਹੈ, ਇੱਥੋਂ ਹੀ ਬੱਚੇ ਪੜ੍ਹ ਕੇ ਆਪਣੇ ਇੰਜੀਨੀਅਰ, ਡਾਕਟਰ, ਪਤਾ ਨਹੀਂ ਕਿਹੜੇ ਬੱਚੇ ਨੇ ਕੀ ਪੜ੍ਹ ਜਾਣਾ। ਇਹ ਵੀ ਆਪਾਂ ਨੂੰ ਕਈ ਵਾਰੀ ਗਲਤਫਹਿਮੀ ਹੁੰਦੀ ਹੈ ਕਿ ਪਤਾ ਨਹੀਂ ਵੱਡੇ ਪ੍ਰਾਈਵੇਟ ਸਕੂਲਾਂ ਦੇ ਬੱਚੇ ਹੀ ਡੀਸੀ ਬਣਨਗੇ। ਨਹੀਂ, ਤੁਸੀਂ ਦੇਖ ਲਓ ਪਿਛਲੇ ਸਮੇਂ ਵਿੱਚ ਜਿੰਨੇ ਜ਼ਿਆਦਾਤਰ ਆਪਣੇ ਪੁਰਾਣੇ ਜਿੰਨੇ ਅਫਸਰ ਲੱਗੇ ਹੋਏ ਨੇ, ਜ਼ਿਆਦਾਤਰ ਮੋਸਟਲੀ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਹੀ ਆਏ ਹੋਏ ਨੇ।